ਹਾਂਜੀ ਬਾਬੂ ਜੀ, ਕੀ ਨਾਮ ਆਪਣਾ ਜੀ?
ਦੇਵਰਾਜ ਜੀ।
ਜਿਹੜੇ ਪੁਲ ਬਣ ਰਹੇ ਆ ਤੇ ਇੱਥੇ ਸਿਰਕੀ ਬਾਜ਼ਾਰ ਨੂੰ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਸਿਰਕੀ ਬਾਜ਼ਾਰ ਦਾ ਜੀ ਦੇਖੋ ਕੰਮਕਾਜ ਬਿਲਕੁਲ ਠੱਪ ਪਿਆ ਜੀ। ਜਿੱਦਣ ਦੇ ਪੁਲ ਬਣ ਰਹੇ ਆ, ਇਸ ਜਿਹੜਾ ਇਹ ਪਟਿਆਲਾ ਫਾਟਕ ਆ ਜੀ, ਇਹ ਪੁਲ ਬਣਦੇ ਨੂੰ 5 ਸਾਲ ਹੋ ਗਏ, ਜਦੋਂ ਕਿ ਇਹਨਾਂ ਦਾ ਟਾਈਮ 3 ਸਾਲ ਦਾ ਸੀ। ਅੱਛਾ, ਇਹ ਪੁਲ ਬਣ ਕੇ ਤਿਆਰ ਨਹੀਂ ਹੋਇਆ ਤੇ ਮੁਲਤਾਨੀਆਂ ਪੁਲ ਇਹਨਾਂ ਨੇ ਪਹਿਲਾਂ ਹੀ ਢਾਹ ਤਾ। ਹੁਣ ਇਹ ਜਿਹੜਾ ਮੁਲਤਾਨੀਆਂ ਪੁਲ ਆ ਤੇ ਇਹ ਪੁਲ ਆ, ਇਸ ਨੂੰ 15-20 ਤਾਂ ਬਸਤੀਆਂ ਪੈਂਦੀਆਂ ਜੀ, 15-20 ਪਿੰਡ ਪੈਂਦੇ ਆ। ਅੱਛਾ, 15-20 ਪਿੰਡ ਮੈਨੂੰ ਉੱਤੇ ਬਗਲ ਕੇ ਜੀ 10 ਕਿਲੋਮੀਟਰ ਬਗਲ ਕੇ ਆਉਣਾ ਪੈਂਦਾ। ਇੱਥੇ ਇੰਨੀ ਕੁ ਮਤਲਬ ਮਜਬੂਰੀ ਆ ਜੀ, ਇੱਥੇ ਬਹੁਤ ਦੁਕਾਨਾਂ, ਮਤਲਬ ਅੱਧ ਤੋਂ ਜ਼ਿਆਦਾ ਦੁਕਾਨਾਂ ਤਾਂ ਜਿਹੜੀਆਂ ਕਿਰਾਏ 'ਤੇ ਸੀ ਉਹ ਤਾਂ ਖਾਲੀ ਹੋ ਗਈਆਂ। ਤੇ ਤੁਸੀਂ ਐਂ ਸਮਝ ਲਓ ਵੀ ਰੋਟੀ ਦਾ ਹੀਲਾ ਵੀ ਕਿਸੇ ਕੋਲ ਇਸ ਟਾਈਮ ਬਹੁਤ ਬੁਰਾ ਹਾਲ, ਨਜਾਇਜ਼ ਬੁਰਾ ਹਾਲ ਹੈ ਜੀ। ਤੇ ਸਰਕਾਰਾਂ ਵੀ ਕੋਈ ਧਿਆਨ ਨਹੀਂ ਦਿੰਦੀਆਂ ਜੀ, ਕੋਈ ਮਤਲਬ ਕਿਸੇ ਦਾ ਉਹ ਨਹੀਂ। ਜਿਹੜੀਆਂ ਇਹ 15-20 ਬਸਤੀਆਂ ਪੈਂਦੀਆਂ ਜੀ, ਇਹਨਾਂ ਨੂੰ ਮਤਲਬ ਜਿਵੇਂ ਸਿਰਕੀ ਬਾਜ਼ਾਰ ਹੋ ਗਿਆ, ਦੋਨੇ ਪੁਲ ਸਿਰਕੀ ਬਾਜ਼ਾਰ ਨੂੰ ਤੇ ਅਨਾਜ ਮੰਡੀ ਨੂੰ, ਕੋਈ ਹੋਰ ਕੋਈ ਇੱਧਰ ਐਮਰਜੈਂਸੀ ਕੇਸ ਹੁੰਦਾ, ਉਹ ਵੀ ਇੱਥੋਂ ਦੀ ਲੰਘ ਕੇ ਆਉਂਦਾ। ਐਮਰਜੈਂਸੀ ਕੇਸ ਹੁੰਦਾ ਜਿਵੇਂ ਕੋਈ ਡਿਲੀਵਰੀ ਕੇਸ ਆ ਜਾਂ ਕੋਈ ਹੋਰ ਆ, ਕੋਈ ਬਿਮਾਰ ਸ਼ਮਾਰ ਆ, ਹਸਪੀਟਲ ਜਾਣਾ, ਪਰ ਲੇਕਿਨ ਇੱਥੇ ਜਦੋਂ ਮਤਲਬ ਕਿ ਪਹੁੰਚਦਾ ਉਹ ਮਰੀਜ਼ ਇੰਨੀ ਦੇਰ ਪਹੁੰਚ ਨਹੀਂ ਪਾਉਂਦਾ ਕਿ ਉਦੋਂ ਪਹਿਲਾਂ ਹੀ ਮਰੀਜ਼ ਦਾ ਕੰਮ ਹੋ ਜਾਂਦਾ। ਐਡਾ ਬੁਰਾ ਹਾਲ ਹੈ ਜੀ। ਅੱਛਾ, ਸ਼ਮਸ਼ਾਨ ਘਾਟ ਆ ਅਨਾਜ ਮੰਡੀ ਵਾਲੀ, ਇਹ 15-20 ਬਸਤੀਆਂ ਨੂੰ ਇੱਕੋ ਹੀ ਸ਼ਮਸ਼ਾਨ ਘਾਟ ਲੱਗਦੀ ਆ। ਕਈ ਵਾਰੀ ਤਾਂ ਅਸੀਂ ਇੱਥੇ ਦੇਖਿਆ ਕਿ ਪੁਲ 'ਤੇ ਇੰਨਾ ਜਾਮ ਲੱਗਦਾ, ਇੱਕ ਸ਼ਵ ਨੂੰ 15 ਮਤਲਬ ਕਿ ਅੱਧਾ ਅੱਧਾ ਘੰਟਾ, ਘੰਟਾ ਘੰਟਾ ਇਸ ਨੂੰ ਮਤਲਬ ਕਿ ਉਹਨੂੰ ਉਡੀਕ ਕਰਨੀ ਪੈਂਦੀ ਹੈ ਜੀ। ਐਡਾ ਮਤਲਬ ਕਿ ਜਾਮ ਲੱਗ ਜਾਂਦਾ ਜੀ।
ਹੁਣ ਸਥਿਤੀ ਕੀ ਆ ਕਿ ਪੁਲ ਨੀਚੇ ਵਾਲਾ ਜਿਹੜਾ ਅੰਡਰਗਰਾਉਂਡ ਹੈਗਾ?
ਹਾਂਜੀ, ਇਹ ਪਹਿਲਾਂ ਤਾਂ ਇਹ ਕਹਿੰਦੇ ਸੀ ਜੀ ਅੰਡਰਗਰਾਉਂਡ ਪੁਲ ਮਤਲਬ ਕਿ ਚੱਲ ਜੂਗਾ ਜੀ, ਹੁਣ ਚੱਲ ਗਿਆ ਜੀ, ਮਹੀਨੇ ਨੂੰ ਚੱਲ ਜੂਗਾ ਜੀ। ਫਿਰ ਕਹਿੰਦੇ ਸੀ ਲਾਈਨਾਂ ਦੇ ਉੱਤੇ ਉਹ ਰੱਖ ਦਈਏ ਅਸੀਂ ਗਾਡਰ ਜੇ, ਅਸੀਂ ਫਿਰ ਚੱਲ ਜੂਗਾ ਜੀ, ਉਹ ਵੀ ਰੱਖਤੇ ਤਾਂ ਵੀ ਨਹੀਂ ਚੱਲ ਰਿਹਾ ਜੀ ਪੁਲ। ਅੰਡਰਗਰਾਉਂਡ ਪੁਲ ਚੱਲ ਜੇ, ਕੁਛ ਥੋੜ੍ਹਾ ਲੋਕਾਂ ਨੂੰ ਰਾਹਤ ਮਿਲ ਜੇ, ਪਰ ਉਹ ਵੀ ਨਹੀਂ ਰਾਹਤ ਮਿਲਦੀ ਨਜ਼ਰ ਆਉਂਦੀ ਜੀ ਕੋਈ।
ਨਾਮ ਆਪਣਾ ਜੀ?
ਕ੍ਰਿਸ਼ਨ ਕੁਮਾਰ ਬੰਸਲ ਜੀ।
ਇਹ ਜਿਹੜੇ ਪੁਲ ਬਣ ਰਹੇ ਆ ਤੇ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਦੁਕਾਨਦਾਰ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ, ਬਹੁਤ ਜ਼ਿਆਦਾ ਵਪਾਰ ਹੈ। ਰੇਹੜੀ ਵਾਲੇ ਹੈ, ਫੇਹੜੀ ਵਾਲੇ ਹੈ, ਬੰਦੇ ਸਭ ਭੁੱਖ ਦੀ ਤਦਾਦ ਨਾਲ ਵੜੇ ਹੋਏ ਆ ਜੀ। ਨਾ ਅੰਡਰਗਰਾਊਂਡ ਪੁਲ ਚੱਲ ਰਿਹਾ, ਨਾ ਹੋਰ ਹੈ। ਅੰਡਰਗਰਾਊਂਡ ਪੁਲ ਚੱਲਣਾ ਬਹੁਤ ਸੌਖਾ ਹੈ ਜੀ, ਸਾਰਾ ਕੰਮ ਰੈਡੀ ਹੈ, ਇਕੱਲਾ ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਹੈ ਅਤੇ ਉਹ ਚੱਲ ਸਕਦਾ ਜੇ ਸਰਕਾਰ ਦੀ ਮਰਜ਼ੀ ਹੋਵੇ। ਸਾਡੇ ਸਾਬਕਾ MLA ਉਰੇ ਸਾਬਕਾ ਵੀ ਹੈ, ਇੱਥੋਂ ਜਾਂਦੇ ਆ ਸਾਰੇ, ਕਿਰਪਾ ਕਰਨ ਤਾਂ ਬਹੁਤ ਵਧੀਆ ਗੱਲ ਇਹ ਹੋ ਸਕਦੀ ਹੈ। ਸਾਰੇ ਰੁਜ਼ਗਾਰ ਵਧੀਆ ਕਾਮਯਾਬ ਹੋ ਸਕਦੇ ਹੈ। ਸਾਰੇ ਰੁਜ਼ਗਾਰਾਂ ਨੂੰ ਰੇਹੜੀ ਫੇਹੜੀ ਵਾਲੇ ਬੰਦੇ ਆ, ਦੁਕਾਨਦਾਰ ਬੰਦੇ ਆ, ਹੋਰ ਹੈ, ਸਭ ਆਪਦੇ ਬੱਚੇ ਪਾਲ ਸਕਦੇ ਆ। ਸਾਥੋਂ ਹੁਣ ਕਿਰਾਇਆ ਨਹੀਂ ਨਿਕਲ ਰਿਹਾ ਦੁਕਾਨਾਂ ਦਾ ਜੀ, ਇੰਨਾ ਮਾੜਾ ਹਾਲ ਹੈ।
ਬਣਦੇ ਨੂੰ ਪੁਲ।
ਇਹਨਾਂ ਨੂੰ 4-5 ਸਾਲ ਪੁਲ ਬਣਦੇ ਹੋਏ, ਕਾਂਗਰਸ ਸਰਕਾਰ ਵੇਲੇ ਦਾ ਬਣਦਾ ਜੀ, 3 ਸਾਲ ਤਾਂ ਇਹਨਾਂ ਨੂੰ ਹੋ ਗਏ, ਉਦੋਂ ਪਹਿਲਾਂ ਦਾ ਬਣਦਾ। ਜੇ ਇੱਧਰ ਤਾਂ ਖਰਾਬ ਹੀ ਹੈ ਜੀ। ਐ ਮੰਨ ਲਓ ਜਾਂ ਤਾਂ ਸਾਨੂੰ ਬਾਦਲ ਪੁਲ ਹੋ ਕੇ ਆਉਣਾ ਪੈਂਦਾ ਜੀ, ਡੱਬ ਵਾਲੀ ਗਣਪਤੀ ਦੇ ਸਾਹਮਣੇ, ਜਾਂ ਇੱਧਰੋਂ ਉੱਪਰੋਂ ਪ੍ਰਤਾਪ ਨਗਰ ਜਾਂ ਪਰਸਾ ਨਗਰ ਵਿੱਚੋਂ ਦੀ ਹੀ ਆਉਣਾ ਪੈਂਦਾ, ਹੋਰ ਕੋਈ ਆਪਸ਼ਨ ਹੀ ਹੈ ਨਹੀਂ ਜੀ।
ਤੇ ਗਾਹਕ ਟੁੱਟ ਟੁੱਟ ਗਏ ਇਸ ਚੀਜ਼ ਨਾਲ?
ਗਾਹਕ ਸਾਡੇ ਕੋਲੇ ਆਉਂਦੇ ਨਹੀਂ ਕੋਈ ਜੀ। ਜਿਹੜਾ ਕੋਈ ਬਾਦਲ ਰੋਡ ਟੱਪ ਗਿਆ, ਕੋਈ ਪ੍ਰਤਾਪ ਨਗਰ ਜੀ ਟੱਪ ਗਿਆ, ਕੋਈ ਪਰਸਾ ਨਗਰ ਵਿੱਚ ਦੀ ਟੱਪ ਗਿਆ, ਅਸੀਂ ਤਾਂ ਉੱਥੇ ਦੇ ਉੱਥੇ ਹੀ ਆ।
ਫਿਰ ਕਿਸ ਤਰ੍ਹਾਂ ਤੁਹਾਡੇ ਦੁਕਾਨਾਂ ਦਾ ਕਿਰਾਇਆ ਨਿਕਲਦਾ ਫਿਰ?
ਕਿਰਾਇਆ ਬਸ ਘਰੋਂ ਖਾਈ ਜਾਂਦੇ ਜੀ, ਹੋਰ ਤਾਂ ਕੋਈ ਹੱਲ ਹੀ ਹੈ ਨਹੀਂ। ਘਰ ਕਿੰਨਾ ਕੁ ਚਿਰ ਚੱਲੂ ਜੀ? 100 ਰੁਪਏ ਦਾ ਰੋਜ਼ ਦਾ ਪੈਟਰੋਲ ਬਦਲ ਗਿਆ ਜੀ। ਜੇ ਅਸੀਂ ਉੱਪਰ ਦੀ ਆਉਣੇ ਹੋ, 100 ਰੁਪਏ ਦਾ ਰੋਜ਼ ਪੈਟਰੋਲ ਵੱਧ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਨੂੰ ਇਹੀ ਬੰਦੇ ਵੀ ਸਰਕਾਰਾਂ ਰੱਬ ਵਰਗੀਆਂ ਹੁੰਦੀਆਂ ਜੀ, ਕਿਰਪਾ ਕਰ ਦੇਣ, ਭਲਾ ਹੋ ਜਾਊਗਾ। ਕੋਈ ਇੱਥੇ ਐ ਮੰਨ ਲਓ ਜੇ ਸ਼ਮਸ਼ਾਨ ਘਾਟ ਹੈ ਜੀ, ਇੱਥੇ ਇੱਕੋ ਹੀ ਹੈ ਸਾਡੇ ਏਰੀਏ ਨੂੰ। ਜਿਵੇਂ ਇੱਥੇ ਸਟੂਡੈਂਟ ਬੜੇ ਪਰੇਸ਼ਾਨ ਹੁੰਦੇ ਆ ਜੀ, ਗਿਆਨੀ ਜੈਲ ਸਿੰਘ ਕਾਲਜ ਹੈ, ਮਹਾਰਾਜਾ ਜੀ ਯੂਨੀਵਰਸਿਟੀ ਹੈ, ਉਹਨਾਂ ਦਾ ਵੀ ਰਾਹ ਇਹੀ ਹੈ। ਜਿਵੇਂ ਏਮਸ ਟੱਪ ਬਣ ਰਿਹਾ, ਏਮਸ ਦਾ ਰਾਹ ਵੀ ਇਹੀ ਹੈ। ਕੁਛ ਲੋਕ ਉੱਧਰ ਦੀ ਹੋ ਜਾਂਦੇ ਜਿੱਥੋਂ ਇਹ ਨੇੜੇ ਰਸਤਾ ਪੈਂਦਾ। ਜੇ ਸਰਕਾਰ ਕਿਰਪਾ ਕਰਦੇ ਤਾਂ ਬਹੁਤ ਮਿਹਰਬਾਨੀ ਹੈ ਜੀ।